patiala ਤੋਂ ਵੱਡੀ ਮੰਦਭਾਗੀ ਘਟਨਾ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ patiala ਦੀ vaddinadi ਦੇ ਵਿੱਚ ਨਹਾਉਣ ਗਈ ਪੰਜ ਸਾਲਾ ਬੱਚੀ ਦੀ ਡੁੱਬਣ ਦੇ ਨਾਲ ਮੌਤ ਹੋ ਗਈ। ਮ੍ਰਿਤਕ ਬੱਚੀ ਦਾ ਪਰਿਵਾਰ ਪ੍ਰਵਾਸੀ ਹੈ, ਜਿਹੜਾ ਕਿ ਰੁਜ਼ਗਾਰ ਦੇ ਲਈ patiala ਦੇ ਵਿੱਚ ਰਹਿੰਦਾ ਸੀ। patiala ਦੇ ਸ਼ਾਂਤੀ ਨਗਰ ਦੇ ਨਜ਼ਦੀਕ ਪੈਂਦੀ vaddinadi ਦੇ ਵਿੱਚ ਨਹਾਉਂਦਿਆਂ ਵਕਤ ਇਸ ਪੰਜ ਸਾਲਾ ਬੱਚੀ ਦੀ ਮੌਤ ਹੋਈ ਹੈ। ਤਕਰੀਬਨ ਸ਼ਾਮ ਦੇ ਪੰਜ ਵਜੇ ਦੀ ਇਹ ਘਟਨਾ ਹੈ ਤੇ ਅੱਠ ਵਜੇ ਦੇ ਕਰੀਬ ਬੱਚੀ ਦੀ ਮ੍ਰਿਤਕ ਦੇਹ ਨੂੰ ਬਾਹਰ ਕੱਢਿਆ ਗਿਆ। ਉੱਥੇ ਹੀ ਪੰਜ ਸਾਲਾ ਬੱਚੀ ਦੀ ਆਪਣੇ ਹੀ ਭਰਾ ਦੇ ਨਾਲ ਨਹਾਉਂਦਿਆਂ ਵਕਤ ਇਹ ਘਟਨਾ ਵਾਪਰੀ ਹੈ। ਮੌਕੇ ਦੀਆਂ ਤਸਵੀਰਾਂ ਦੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ, ਜਦ ਬੱਚੀ ਦਾ ਪਰਿਵਾਰ ਆਪਣੇ ਬੱਚੀ ਨੂੰ ਇਸ ਹਾਲਤ ਵਿੱਚ ਦੇਖ ਕੇ ਧਾਹਾਂ ਮਾਰਦਾ ਰੋਂਦਾ ਨਜ਼ਰ ਆਇਆ।
ਓ ਬੱਚਾ, ਬੱਚੇ ਪਿੱਛੇ।
ਹਾਂਜੀ, ਨਾਮ ਦੱਸ ਦਿਓ ਤੇ ਆਪਣੀ ਯੂਨੀਅਨ ਦੱਸ ਦਿਓ ਜੀ ਤੇ ਕੀ ਮਾਮਲਾ ਪੂਰਾ।
ਅ, ਮੇਰਾ ਨਾਮ ਸ਼ੰਕਰ ਭਾਰਦਵਾਜ ਹੈ। ਇਹ ਭੋਲੇ ਸ਼ੰਕਰ ਡਾਈਵਰ ਕਲੱਬ ਜਿਹੜਾ ਡਾਈਵਰਸ ਨੇ ਗੋਤਾਖੋਰੀ ਟੀਮ ਹੈ patiala Punjab. ਸੋ ਇਹ ਸ਼ਾਂਤੀ ਨਗਰ patiala ਦੇ ਵਿੱਚ ਪੈਂਦਾ, ਫਲੋਲੀ ਪਿੰਡ ਦੇ ਨਾਲ ਹੀ ਹੈ, ਜਿੱਥੇ ਵ- ਸਰਹੰਦ ਰੋਡ ਤੋਂ ਤੁਸੀਂ ਆਓਗੇ ਤਾਂ ਰਾਜਪੁਰਾ ਰੋਡ ਨੂੰ ਟੱਚ ਕਰਦਾ ਤੇ ਰਾਜਪੁਰਾ ਰੋਡ ਨੂੰ ਆਓਗੇ ਤਾਂ ਸਰਹੰਦ ਰੋਡ ਨੂੰ ਟੱਚ ਕਰਦਾ। ਇੱਥੇ ਬੜੀ ਨਦੀ ਪੈਂਦੀ ਹੈ। ਬੜੀ ਨਦੀ ਦੇ ਵਿੱਚ ਅ, ਸਾਨੂੰ ਅ, ਰਜਿੰਦਰ ਪਵਾਰ ਰਾਜੂ ਅ, ਜੋ ਭੋਲੇ ਸ਼ੰਕਰ ਡਾਈਵਰ ਕਲੱਬ ਦਾ ਮੈਂਬਰ ਹੈ, ਜਿਸ ਨੇ ਸਾਨੂੰ ਕਾਲ ਕੀਤੀ ਕਿ ਇੱਕ ਚਾਰ ਸਾਲ ਦੀ ਬੱਚੀ ਮਿਸਿੰਗ ਹੈ, ਜਿਹਦੇ ਕੱਪੜੇ ਬੜੀ ਨਦੀ ਦੇ ਬਿਲਕੁਲ ਥੱਲੇ ਜਾ ਕੇ ਮਿਲੇ ਨੇ। ਸੋ ਅ, ਦੇਰੀ ਨਾ ਕਰਦੇ ਹੋਏ ਭੋਲੇ ਸ਼ੰਕਰ ਡਾਈਵਰ ਕਲੱਬ ਦੀ ਟੀਮ ਸਾਰੇ ਜਿੰਨੇ ਗੋਤਾਖੋਰ ਸੀ ਸਾਰੇ ਪਹੁੰਚ ਗਏ ਇੱਥੇ ਤੇ ਦਸ ਪੰਦਰਾਂ ਮਿੰਟ ਦੇ ਵਿੱਚ ਜਦੋਂ, ਕਿਉਂਕਿ ਦਲਦਲ ਔਰ ਗੰਦਾ ਪਾਣੀ ਬਹੁਤ ਸੀਗਾ ਜਿਹਦੇ ਵਿੱਚ, ਪਰ ਗੋਤਾਖੋਰ ਨੇ ਅ, ਬਹੁਤ ਹੀ ਅ, ਮਤਲਬ ਅ, ਸ਼ਲਾਘਾਯੋਗ ਕਈ ਕੰਮ ਜਿਹੜਾ ਕਰਿਆ ਉਹਨਾਂ ਨੇ, ਕਿਉਂਕਿ ਗੰਦੇ ਪਾਣੀ ਦਾ ਉਹਨਾਂ ਨੇ ਬਿਲਕੁਲ ਡਰ ਨਹੀਂ ਕਰਿਆ। ਵਿੱਚ ਉਤਰ ਕੇ ਜਿਹੜੀ ਉਹ ਮ੍ਰਿਤਕ ਦੇ ਡੈੱਡ ਬੋਡੀ ਹੈ ਬੱਚੀ ਦੀ ਚਾਰ ਸਾਲਾਂ ਦੀ, ਉਸ ਨੂੰ ਬਾਹਰ ਕੱਢਿਆ ਤੇ ਬਾਹਰ ਕੱਢ ਕੇ ਪਰਿਵਾਰ ਨੂੰ ਸ਼ਨਾਖਤ ਕਰਾਈ, ਜੋ ਰਜਿੰਦਰਾ ਹਸਪੀਟਲ ਦੇ ਵਿੱਚ patiala ਦੇ ਵਿੱਚ ਪਹੁੰਚਾਈ ਗਈ ਹੈ।
ਪਤਾ ਲੱਗਿਆ ਸ਼ੰਕਰ ਜੀ ਕਿਸ ਤਰ੍ਹਾਂ ਹਾਦਸਾ ਹੋਇਆ? ਕਿਉਂਕਿ ਬੱਚੀ ਕਿਸ ਤਰ੍ਹਾਂ ਉੱਥੇ ਪਹੁੰਚਦੀ ਹੈ, ਉਹ ਵੀ ਕਾਫੀ ਵੱਡਾ ਸਵਾਲ ਹੈ, ਕਿਉਂਕਿ ਰਸਤਾ ਕਾਫੀ ਉਹ ਸੀਗਾ ਟੁੱਟਿਆ ਫੁੱਟਿਆ ਜਾਂ ਨਦੀ ਨੀਚੇ ਦਲਦਲ ਪੂਰੀ।
ਰਸਤਾ ਜਿਹੜਾ ਸੀ ਉਹ, ਕਿਉਂਕਿ ਇਹ ਸਾਨੂੰ ਵੀ ਥੱਲੇ ਜਾਣਾ ਉਹਦੇ ਵਿੱਚ ਬਹੁਤ ਕਠਿਨਾਈਆਂ ਦਾ ਕੰਮ ਹੈ, ਕਿਉਂਕਿ ਇੱਕ ਦੀਵਾਰ ਹੈ ਜੋ ਪੱਕੀ ਗਵਰਨਮੈਂਟ ਵੱਲੋਂ ਬੈਰੀਕੇਟਿੰਗ ਬਣ ਰਹੀ ਹੈ ਔਰ ਉਸ ਤੋਂ ਬਾਅਦ ਮਿੱਟੀ ਦੇ ਉਚਾਈ ਬਹੁਤ, ਔਰ ਜੇ ਆਪਾਂ ਨੀਵੀਂ ਦੀ ਗੱਲ ਕਰੀਏ ਤਾਂ ਨੀਵਾਂ ਬਹੁਤ ਰਸਤਾ, ਕਿਤੇ ਨਾ ਕਿਤੇ ਚੋਟ ਕੁਝ ਵੀ ਹੋ ਸਕਦਾ। ਪਰ ਉਹ ਬੱਚੇ ਕਿਸ ਤਰ੍ਹਾਂ ਉਤਰੇ, ਕਿਸ ਤਰ੍ਹਾਂ ਪਹੁੰਚੇ, ਇਸ ਬਾਰੇ ਤਾਂ ਹੁਣ ਉਹ ਬੱਚੇ ਜਾਂ ਮਾਪੇ ਦੱਸ ਸਕਦੇ ਨੇ। ਪਰ ਬੜੀ ਦੁਖਦਾਈ ਘਟਨਾ ਵੀ ਇੱਕ ਮਾਸੂਮ ਬੱਚਾ ਜੋ ਚਾਰ ਸਾਲ ਦਾ ਗੰਦੇ ਪਾਣੀ ਦੀ ਜਿਹੜੀ ਭੇਟ ਆਪਾਂ ਬੜੀ ਨਦੀ ਦੇ ਵਿੱਚ ਕਹਿ ਦਈਏ ਵੀ ਉਹ ਉਤਰ ਗਿਆ।
ਪਤਾ ਲੱਗਿਆ ਵੀ ਕਿੰਨੇ ਬੱਚੇ ਗਏ ਸੀ ਨੀਚੇ ਨਹਾਉਣ ਵਾਸਤੇ? ਕਿਉਂਕਿ ਇੱਕ ਬੱਚੇ ਦਾ ਜਿਸ ਤਰ੍ਹਾਂ ਡੁੱਬੀ ਹੈ। ਅਹ
ਲਗਭਗ ਦੋ ਬੱਚੇ ਸੀਗੇ। ਦੂਜੇ ਜਦੋਂ ਉਹ ਬੱਚਾ ਡੁੱਬ ਗਿਆ ਤਾਂ ਦੂਜਾ ਬੱਚਾ ਕਿਤੇ ਭੱਜ ਕੇ ਉੱਪਰ ਆ ਗਿਆ, ਉਹ ਵੀ ਛੋਟਾ ਬਹੁਤ ਸੀਗਾ, ਜਿਹਨੇ ਆ ਕੇ ਦੱਸਿਆ ਵੀ ਐਵੇਂ ਕਰਕੇ, ਔਰ ਉਹਦੀ ਕਮੀਜ਼ ਜਿਹੜੀ ਹੈ ਉਹ ਬੱਚੇ ਦੀ ਉੱਪਰ ਪਈ ਸੀਗੀ, ਤਾਂ ਇਸ ਕਰਕੇ ਕਲੀਅਰ ਹੋਇਆ। ਔਰ ਲੋਕਾਂ ਨੇ ਵੀ ਇੱਥੇ ਸਰਚ ਜਿਹੜਾ ਆਪਰੇਸ਼ਨ ਉਹ ਕਰਿਆ ਥੋੜਾ ਬਹੁਤ, ਪਰ ਪਾਣੀ ਗੰਦਾ, ਫਿਰ ਵਾਰ ਵਾਰ ਕਹਿਣਾ ਪਾਣੀ ਬਹੁਤ ਗੰਦਾ, ਕਿਉਂਕਿ ਸਾਡੇ ਡਾਈਵਰਸ ਦੇ ਜਿਹੜੇ ਮਾਊਸ ਹੁੰਦੇ ਨੇ ਉਹਦੇ ਵਿੱਚ ਵੀ ਕਾਫੀ ਗੋਬਰ ਗੈਸ ਜਿਵੇਂ ਆਪਾਂ ਕਹਿੰਦੇ ਗੰਦਾ ਬਹੁਤ ਪਹੁੰਚਿਆ, ਤੇ ਬੜੀ ਕਠਿਨਾਈਆਂ ਦੇ ਨਾਲ ਗੋਤਾਖੋਰਾਂ ਨੇ ਆਪਣਾ ਕੰਮ ਕਰਕੇ ਔਰ ਉਹ ਡੈੱਡ ਬੋਡੀ ਨੂੰ ਬਾਹਰ ਕੱਢਿਆ।
ਹੂੰ ਕਿੱਥੋਂ ਦਾ ਰਹਿਣ ਵਾਲਾ ਸੀ ਪਰਿਵਾਰ?
ਇਹ ਫਲੋਲੀ ਪਿੰਡ ਪੈਂਦਾ ਸ਼ਾਂਤੀ ਨਗਰ ਦੇ ਨਾਲ ਹੀ ਉੱਥੇ ਦਾ, ਪਰ ਪਿੱਛੇ ਦੀ ਗੱਲ ਕਰੀਏ ਤਾਂ ਸ਼ਾਇਦ ਪ੍ਰਵਾਸੀ ਹੋ ਸਕਦੇ ਨੇ, ਇਹ ਯੂਪੀ ਜਾਂ ਬਿਹਾਰ ਇਸ ਜਗ੍ਹਾ ਤੋਂ ਆਪਾਂ ਕਹਿ ਸਕਦੇ ਉੱਥੇ ਦੇ ਸੀਗੇ।
ਅੱਛਾ, ਪਰਿਵਾਰ ਦੇ ਵਿੱਚ ਬੱਚੀ ਤੋਂ ਇਲਾਵਾ ਵੀ ਕੋਈ ਬੱਚਾ ਹੈਗਾ ਹੋਰ?
ਹਾਂ, ਇੱਕ ਬੱਚਾ ਬੇਟਾ ਹੋਰ ਆ, ਹੁਣ ਕਲੀਅਰ ਨਹੀਂ ਵੀ ਉਹਨਾਂ ਦੀ ਬੇਟਾ ਕਿ ਕਿਹਦਾ ਬੱਚਾ, ਕਿਉਂਕਿ ਉਸ ਵੇਲੇ ਪੋਜੀਸ਼ਨ ਐਸੀ ਸੀਗੀ ਕਿ ਕੁਝ ਪੁੱਛਿਆ ਨਹੀਂ ਗਿਆ, ਪਰਿਵਾਰ ਬਹੁਤ ਸਦਮੇ ਤੋਂ ਪੁੱਛਿਆ।
ਠੀਕ। ਇਹ ਸਰ ਕੀ ਹੋਇਆ ਸੀਗਾ ਜੀ, ਕਿਹੜੀ ਜਗ੍ਹਾ ਦੀ ਘਟਨਾ ਹੈ?
ਇਹ ਸ਼ਾਂਤੀ ਨਗਰ ਦੀ ਹੈ ਜੀ। ਸਾਨੂੰ ਇੰਟੀਮੇਸ਼ਨ ਮਿਲੀ ਸੀਗੀ ਕਿ ਇੱਥੇ ਅਹ, ਬੱਚੀ ਹੈ ਚਾਰ ਸਾਲ ਦੀ ਨੰਦਨੀ ਨਾਂ ਦੀ, ਉਹ ਇੱਥੇ ਨਦੀ ਦੇ ਨਹਾਉਂਦੀ ਨਹਾਉਂਦੀ ਦੇ ਵਿੱਚ ਡੁੱਬ ਗਈ ਹੈ।
ਹਾਂਜੀ ਹਾਂਜੀ।
ਤੇ ਅਸੀਂ ਮੌਕੇ ਤੇ ਪਹੁੰਚੇ ਸੀ, ਨਾਲ ਗੋਤਾਖੋਰ ਟੀਮ ਸ਼ੰਕਰ ਭਾਰਦਵਾਜ ਉਹਨਾਂ ਦੀ ਟੀਮ ਆ ਗਈ ਸੀਗੀ ਔਰ ਇਹਨਾਂ ਨੇ ਜਿਹੜੀ ਹੈਗੀ ਆ ਅਹ, ਭਾਲ ਕੀਤੀ ਹੈ ਤੇ ਉਹਦੀ ਲੜਕੀ ਦੀ ਡੈੱਡ ਬੋਡੀ ਮਿਲੀ।
ਸਰ ਕਾਰਨ ਪਤਾ ਲੱਗਿਆ ਵੀ ਕਿਸ ਤਰ੍ਹਾਂ ਮਤਲਬ ਡੁੱਬੀ ਸੀ?
ਨਹੀਂ, ਉਹ ਦੱਸਿਆ ਉਹਨਾਂ ਦੇ ਮੌਕੇ ਤੇ ਜਿਹੜੇ ਖੜੇ ਸੀਗੇ ਕਿ ਨਹਾਉਂਦੀ ਨਹਾਉਂਦੀ ਸੀ, ਨਹਾ ਰਹੀ ਸੀ ਉਸ ਨਦੀ ਦੇ ਵਿੱਚ ਤੇ ਨਹਾਉਂਦੇ ਨਹਾਉਂਦੇ ਅੱਗੇ ਡੁੱਬ ਗਈ ਹੈ ਪੈਰ ਸਲਿੱਪ ਕਰਨ ਕਰਕੇ।
ਨਾਲ ਕੋਈ ਹੋਰ ਵੀ ਸੀਗਾ?
ਕੋਈ ਬੱਚਾ ਸੀਗਾ ਛੋਟਾ, ਉਹਨੇ ਦੱਸਿਆ ਕਿ ਇੱਥੇ ਨਹਾ ਰਹੀ ਸੀ ਤੇ ਇੱਥੋਂ ਡੁੱਬ ਗਈ ਹੈ।
ਕਿੰਨੇ ਸਮੇਂ ਬਾਅਦ ਸਰ ਬਾਹਰ ਕੱਢੀ ਗਈ ਹੈ ਜੀ ਬੱਚੀ?
ਤੇ ਤਕਰੀਬਨ ਘੰਟਾ ਕੁ ਲੱਗ ਗਿਆ ਜੀ। ਇਹਨਾਂ ਨੂੰ ਸਾਨੂੰ ਇੰਟੀਮੇਸ਼ਨ ਦਿੱਤੀ ਹੈ, ਇਹਨਾਂ ਨੂੰ ਬਾਅਦ ਚ ਪਤਾ ਲੱਗਿਆ, ਇੰਟੀਮੇਸ਼ਨ ਸਾਨੂੰ ਦਿੱਤੀ ਹੈ, ਅਸੀਂ ਨਾਲ ਦੀ ਨਾਲ ਆ ਗਏ ਤੇ ਗੋਤਾਖੋਰ ਟੀਮ ਨਾਲ ਦੀ ਨਾਲ ਆ ਗਈ ਹੈ ਤੇ ਇਹਨੂੰ ਕ- ਕਢਾ ਕੇ ਬਾਡੀ ਤੇ ਮੋਰਚਰੀ ਭੇਜ ਦਿੱਤੀ, ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊ।
ਇਹ ਸਰ ਸ਼ਾਂਤੀ।